ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਰਤੀ ਲੋਇਣਾ,
ਜਿਨ੍ਹਾਂ ਦੇ ਭਾਈ ਹਰੀ ਪ੍ਰਭੂ ਅਕਾਲ ਪੁਰਖ 'ਚ ਮਨ ਬੁੱਧ ਨੇਤਰ ਦੋਵੇਂ ਰੰਗੇ ਗਏ ਹਨ,
ਗਿਆਨ ਅੰਜਨ ਗੁਰ ਦੇ।
ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਗਿਆਨ ਰੂਪੀ ਸੁਰਮਾ ਦਿੱਤਾ ਹੈ, ਤਾਂ ਮਨ ਬੁੱਧ ਰੂਪੀ ਨੇਤਰ ਹਰੀ ਪ੍ਰਭੂ 'ਚ ਰੰਗੇ ਗਏ ਹਨ ਉਹਨਾਂ ਦੇ।
ਮੈਂ ਪ੍ਰਭ ਸੱਜਣ ਪਾਇਆ,
ਅਸੀਂ ਉਸ ਪ੍ਰਭੂ ਅਕਾਲ ਪੁਰਖ ਸੱਜਣ ਨੂੰ ਪ੍ਰਾਪਤ ਕੀਤਾ ਹੈ।
ਜਨ ਨਾਨਕ ਸਹਿਜ ਮਿਲੇ।
ਸੁਤੇ ਹੀ ਮਹਾਰਾਜ ਸਾਹਿਬ ਮਿਲ ਗਏ ਭਾਈ, ਸਹਿਜ ਗਿਆਨ ਕਰਕੇ ਸ਼ਾਂਤ ਸਰੂਪ ਮਿਲੇ ਹਨ।
ਮਹੱਲਾ ਚੌਥਾ। ਗੁਰਮੁਖ ਅੰਤਰ ਸਾਂਤ ਹੈ,
ਗੁਰਮੁਖਾਂ ਦੇ ਅੰਦਰ ਮਹਾਰਾਜ ਸਾਹਿਬ ਦੀ ਪ੍ਰਾਪਤੀ ਕਰਕੇ ਸ਼ਾਂਤੀ ਹੈ, ਠੰਡ ਹੈ ਮਨ 'ਚ।
ਮਨ ਤਨ ਨਾਮ ਸਮਾਏ।
ਉਹ ਮਨ ਕਰਕੇ ਤਨ ਕਰਕੇ ਮਹਾਰਾਜ ਦੇ ਨਾਮ 'ਚ ਮਸਤ ਹੋਏ ਮਿਲੇ ਰਹਿੰਦੇ ਹਨ।
ਨਾਮ ਚਿਤਵੈ ਨਾਮੋ ਪੜੈ,
ਉਹ ਪੜ੍ਹਾਈ ਵੀ ਮਹਾਰਾਜ ਦੇ ਅੰਮ੍ਰਿਤ ਨਾਮ ਦੀ ਕਰਦੇ ਹੈ ਤੇ ਨਾਮ ਦੀ ਚਿਤਵਣੀ ਕਰਦੇ, ਹਰ ਵਕਤ ਚਿੰਤਨ ਵੀ, ਹੋਰ ਕੋਈ ਚਿਤਵਣੀ ਨਹੀਂ ਉਹਨਾਂ ਦੀ ਹੈ।
ਨਾਮ ਰਹਿ ਲਿਵ ਲਾਏ।
ਨਾਮ ਵਿੱਚ ਹੀ ਬਿਰਤੀ ਨੂੰ ਲੀਨ ਕਰਕੇ ਲਾ ਰਹਿੰਦੇ, ਬ੍ਰਹਮਾਕਾਰ ਕਰੀ ਰੱਖਦੇ ਆ।
ਨਾਮ ਪਦਾਰਥ ਪਾਈਐ,
ਇਹ ਨਾਮ ਰੂਪੀ ਪਦਾਰਥ ਪਾਈ ਦਾ ਹੈ।
ਚਿੰਤਾ ਗਈ ਬਿਲਾਏ।
ਗੁਰਾਂ ਦੁਆਰਾ ਜਦੋਂ ਪਾ ਲਈਏ ਫਿਰ ਸਾਰੀਆਂ ਚਿੰਤਾ ਜਿਹੜੀਆਂ ਹਨ ਇਹ ਬੁਲਾ ਜਾਂਦੀਆਂ, ਛਪ ਜਾਂਦੀਆਂ ਹਨ।
ਸਤਿਗੁਰ ਮਿਲਿਐ ਨਾਮ ਊਪਜੈ,
ਇਹ ਭਾਈ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਪਰਮੇਸ਼ਰ ਦਾ ਨਾਮ ਊਪਜਾ ਪ੍ਰਗਟ ਹੁੰਦਾ ਹੈ ਹਿਰਦੇ ਦੇ ਅੰਦਰ। ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਨਾਮ ਦੁਆਰਾ ਉਪਜੈ ਨਾ ਉੱਭਰਦਾ ਪੁਰਖ ਵਿਕਾਰਾਂ ਤੋਂ ਬਚ ਜਾਂਦਾ ਹੈ।
ਤ੍ਰਿਸ਼ਨਾ ਭੁਖ ਸਭ ਜਾਏ।
ਜਦੋਂ ਨਾਮ ਅੰਦਰ ਕਰਕੇ ਨਾਮ ਕਰਕੇ ਬਚਦਾ ਹੈ, ਉਸ ਵੇਲੇ ਉੱਭਰਦਾ ਹੈ। ਉਸ ਵੇਲੇ ਤ੍ਰਿਸ਼ਨਾ ਰਸਾਂ ਕਸਾਂ ਦੀ ਜਿਹੜੀ ਭੋਗਾਂ ਦੀ ਹੈ, ਆਸਾ ਪਦਾਰਥਾਂ ਦੀ ਭੁੱਖ ਸਾਰੀ ਚਲੀ ਜਾਂਦੀ ਹੈ।
ਨਾਨਕ ਨਾਮੇ ਰਤਿਆ,
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ, ਜੋ ਨਾਮ 'ਚ ਰੰਗੇ ਹੋਏ ਹੈ
ਨਾਮੋ ਪੱਲੇ ਪਾਏ।
ਉਹਨਾਂ ਦੇ ਨਾਮ ਜੋ ਪ੍ਰਸਿੱਧ ਬ੍ਰਹਮ ਹੈ ਉਹ ਪੱਲੇ ਅੰਤਾਕਰਨ 'ਚ ਪ੍ਰਾਪਤ ਹੋ ਜਾਂਦਾ, ਮਿਲ ਜਾਂਦਾ ਹੈ।
ਪੌੜੀ। ਤੁਧ ਆਪੇ ਜਗਤ ਉਪਾਇ ਕੈ,
ਇਹ ਪਰਮੇਸ਼ਰ ਜਿਹੜਾ ਜਗਤ ਹੈ ਸਾਰਾ ਆਪ ਜੀ ਨੇ ਪੈਦਾ ਕੀਤਾ ਹੈ।
ਤੁਧ ਆਪੇ ਵਸਗਤ ਕੀਤਾ।
ਆਪ ਇਹਨਾਂ ਦੀ ਗਤੀ ਰੀਤੀ ਨੂੰ, ਉੱਤੋਂ ਮੱਧਮ ਕਨਿਸ਼ਟਾਂ ਦੀ ਨੂੰ, ਸਾਰੀ ਨੂੰ ਚਾਲ ਨੂੰ ਬਸ ਆਪ ਦੇ ਕੀਤਾ ਹੋਇਆ ਹੈ।
ਇਕ ਮਨਮੁਖ ਕਰ ਹਾਰਾਇਨ,
ਇੱਕ ਮਹਾਰਾਜ ਇਹ ਜਿਹੜੇ ਦੇਵੀ ਸੰਪਦਾ ਛੱਡ ਕੇ ਆਸਰੀ ਸੰਪਦਾ 'ਚ ਪਏ ਹੋਏ ਹੈ, ਉਹ ਮਨੁੱਖ ਬਣਾਏ ਹੋਏ ਹੈ, ਉਹਨਾਂ ਨੂੰ ਹਾਰ ਆਉਂਦੀ ਇੱਥੇ ਅਗਿਆਨ ਕਰਕੇ ਹਰਾ ਦਿੱਤੇ ਹਨ।
ਇਕ ਨਾ ਮੇਲ ਗੁਰੂ ਤਿਨਾ ਜੀਤਾ।
ਇਕਨਾਂ ਨੂੰ ਸਤਿਗੁਰਾਂ ਦੇ ਨਾਲ ਸ਼ਾਂਤੀ ਪੁਰਸ਼ ਵਾਲਿਆਂ ਨੂੰ ਮਿਲਿਆ, ਸਤਸੰਗਤ ਨਾਲ ਜਿਹੜੇ ਮਿਲੇ ਹੈ, ਉਹਨਾਂ ਨੇ ਆਪਣੇ ਮਨੁੱਖਾ ਜਨਮ ਜਿੱਤ ਲਿਆ
ਹਰ ਊਤਮ ਹਰ ਪ੍ਰਭ ਨਾਮ ਹੈ।
ਫਿਰ ਹਰ ਹਰ ਪ੍ਰਭੂ ਆਪ ਦਾ ਉੱਤਮ ਤੋਂ ਉੱਤਮ ਸਾਰੇ ਸਾਧਨਾਂ ਚੋਂ ਅੰਮ੍ਰਿਤ ਨਾਮ ਹੀ ਹੈ।
ਗੁਰ ਬਚਨ ਸੁਭਾਗੈ ਲੀਤਾ।
ਸ੍ਰੇਸ਼ਟ ਭਾਗਾਂ ਵਾਲੇ ਜਿਹੜੇ ਜਗਿਆਸੂ ਹੈ, ਉਹਨਾਂ ਨੂੰ ਸਤਿਗੁਰੂ ਦੇ ਬਚਨਾਂ ਦੁਆਰਾ ਲਿਆ, ਪ੍ਰਾਪਤ ਕੀਤਾ ਹੈ।
ਦੁਖ ਦਾਲਦ ਸਭੂ ਲਹਿ ਗਿਆ।
ਉਹਨਾਂ ਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦਾ ਦਲਿੱਦਰ ਸਭ ਮਿਟ ਗਿਆ ਹੈ।
ਜਾਂ ਨਾਉ ਗੁਰੂ ਹਰ ਦੀਤਾ।
ਜਦੋਂ ਸਤਿਗੁਰਾਂ ਦਾ ਅਕਾਲ ਪੁਰਖ ਦਾ ਅੰਮ੍ਰਿਤ ਨਾਮ ਦੇ ਦਿੱਤਾ, ਬਖਸ਼ਿਸ਼ ਕਰ ਦਿੱਤੀ।
ਸਭ ਸੇਵਹੁ ਮੋਹਨੋ ਮਨ ਮੋਹਨੋ।
ਹੇ ਭਾਈ, ਸਾਰੇ ਪਰਮੇਸ਼ਰ ਦਾ ਸੇਵਨ ਕਰੋ। ਉਹ ਕਿਹਾ ਗਿਆ ਹੈ ਕਿ ਮੋਹਨੋ, ਜਿਹੜਾ ਮੋਹਿਤ ਕਰਨ ਵਾਲਾ ਹੈ, ਮੋਹਿਤ ਕਰਨ ਵਾਲੀ ਤਾਂ ਮਾਰਾ ਮਾਇਆ ਹੈ। ਕਹਿੰਦੇ ਭਗਤਾਂ ਦੇ ਮਨ ਨੂੰ ਮਾਇਆ ਨਹੀਂ ਮੋਹ ਸਕਦੀ, ਭਗਤਾਂ ਦੇ ਮਨ ਨੂੰ ਮੋਹਿਤ ਕਰਨ ਵਾਲਾ ਹੈ ਜੋ।
ਜਗ ਮੋਹਨੋ।
ਅਤੇ ਫੇਰ ਸਾਰਾ ਜਗਤ ਜਿਸ ਦੀ ਸੱਤਾ ਦੀ ਅਚਰਜਤਾ ਨੂੰ ਵੇਖ ਕੇ ਮੋਹਿਤ ਹੋ ਰਿਹਾ ਹੈ।
ਜਿਨ ਜਗਤ ਉਪਾਇ ਸਭ ਵਸ ਕੀਤਾ।
ਅਤੇ ਸਭ ਸੇਵੋ ਮਨ, ਫੇਰ ਬੋਲੋ।
ਸਭ ਸੇਵਹੁ ਮੋਹਨੋ
ਹੇ ਭਾਈ, ਸੰਤਾਂ ਦੇ ਮੋਹ ਨੂੰ ਜੋ ਮੇਟਣ ਵਾਲਾ ਹੈ, ਉਸ ਨੂੰ ਸਾਰੇ ਸੇਵਨ ਕਰੋ।
ਮਨ ਮੋਹਨੋ।
ਅਤੇ ਆਪਦੀ ਭਗਤੀ ਕਰਕੇ ਮਨ ਮੋਹਿਤ ਕਰ ਲੈਂਦਾ ਆਪਦੇ ਸਰੂਪ ਵਿੱਚ।
ਜਗ ਮੋਹਨੋ।
ਅਤੇ ਸਾਰਾ ਜਗਤ ਜਿਸ ਦੀ ਮੋਹਣੀ ਮਾਇਆ ਨੂੰ ਮੋਹ ਲਿਆ ਹੈ,
ਜਿਨ ਜਗਤ ਉਪਾਇ ਸਭ ਵਸ ਕੀਤਾ।
ਜਿਸ ਨੇ ਜਗਤ ਪੈਦਾ ਕਰਕੇ ਸਾਰੇ ਨੂੰ ਆਪਣੇ ਅਧੀਨ ਕੀਤਾ ਹੋਇਆ ਹੈ।
ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ।
ਹੇ ਭਾਈ, ਸਾਰਿਆਂ ਜੀਆਂ ਦੇ ਮਨ ਦੇ ਅੰਦਰ ਹਉਮੈ ਦਾ ਇਹ ਬੜਾ ਭਾਰੀ ਦੀਰਘ ਰੋਗ ਹੈ।
ਭ੍ਰਮ ਭੂਲੇ ਮਨਮੁਖ ਦੁਰਜਨਾ।
ਇਸ ਰੋਗ ਦੇ ਕਰਕੇ ਭਰਮ ਵਿੱਚ ਭੁੱਲੇ ਹੋਏ ਹੈ। ਮਨਮੁਖਾਂ ਦੀ ਸੰਗਤ ਕਰਕੇ, ਦੁਰਜਨ ਖੋਟੇ ਪੁਰਖਾਂ ਦੀ ਸੰਗਤ ਕਰਕੇ, ਆਪਣੇ ਮਨ ਨੂੰ ਮੁਖੀ ਬਣਾ ਕੇ ਦੁਰਜਨ ਪੁਰਖਾਂ ਦੀ ਸੰਗਤ ਕਰਕੇ ਮਨਮੁਖ ਭਰਮ 'ਚ ਭੁੱਲ ਗਏ ਹਨ।
ਨਾਨਕ ਰੋਗ ਵੰਜਾਈ।
ਸਤਿਗੁਰੂ ਜੀ ਕਹਿੰਦੇ ਨੇ, ਇਸ ਰੋਗ ਨੂੰ ਵੰਜਾਏ ਗਵਾਉਣਾ ਕਰ ਇਸ ਪ੍ਰਕਾਰ।
ਮਿਲ ਸਤਿਗੁਰ ਸਾਧੂ ਸੱਜਣਾ।
ਸਤਿਗੁਰੂ ਸਾਹਿਬ ਦੇ ਨਾਲ ਮਿਲ ਕੇ, ਸਤਿਗੁਰਾਂ ਦੇ ਸੰਤਾਂ ਨਾਲ ਮਿਲ ਕੇ, ਹੇ ਸੱਜਣ ਅਧਿਕਾਰੀ ਮਿਲ ਕੇ, ਸਤਿਗੁਰੂ ਦੇ ਜੋ ਸਾਧੂ ਹਨ ਸ੍ਰੇਸ਼ਟ ਮਹਾਤਮਾ, ਉਹਨਾਂ ਦੇ ਨਾਲ ਸੱਜਣਾ ਮਿਲ ਕਰਕੇ ਸਤਿਗੁਰੂ ਜੋ ਸਾਧਨਾ ਦੇ ਦੇਣ ਵਾਲੇ ਵਿਰਾਗ ਵਿਵੇਕ ਆਦਿਕਾਂ ਦੇ, ਉਹਨਾਂ ਤੇ ਸਰਵਣ ਮੰਨਣ ਦੇ ਸਰੂਪ ਸੱਜਣਾ ਨਾਲ ਮਿਲ ਕੇ ਇਹ ਹਉਮੈ ਦੇ ਰੋਗ ਨੂੰ ਗਵਾ ਲੈ।
ਮਹੱਲਾ ਚੌਥਾ। ਮਨ ਤਨ ਤਾਮ ਸਗਾਰਵਾ।
ਹੇ ਭਾਈ, ਮਨ ਤੇ ਤਨ ਤਾਮ ਤਾਂ ਸਗਾਰਵਾ, ਸਗਾਰਵਾ ਸਹਿਤ ਗੌਰਵਤਾ ਦੇ ਤਾਂ ਹੋਵੇਗਾ। ਇਹ ਮਨ ਤੇ ਤਨ ਤਾਂ ਭਾਈ ਸਹਿਤ ਗੌਰਵਤਾ ਦੇ ਵਡਿਆਈ ਦੇ ਹੋਵੇਗਾ, ਤੇ ਸੁਭ ਗੁਣਾਂ ਦੇ ਸਕਾਰਥਾ ਵੀ ਤਾਂ ਮਨ ਹੋਵੇਗਾ। ਸੁਭ ਗੁਣਾਂ ਦੇ ਸਹਿਤ ਸਕਾਰਥਾ ਸਫਲਾ ਹੋਵੇਗਾ ਅਤੇ ਸਗਾਰਵਾ ਸਹਿਤ ਗੌਰਵਤਾ ਦੇ ਹੋਵੇਗਾ।
ਜਾਂ ਦੇਖਾਂ ਹਰ ਨੈਣੀ,
ਜਾਂ ਮਹਾਰਾਜ ਸਾਨੂੰ ਨੇਤਰਾਂ ਨਾਲ ਦਰਸ਼ਨ ਕਰ ਲਵਾਂਗੇ ਪ੍ਰਤੱਖ ਕਰਕੇ, ਫੇਰ ਮਨ ਤੇ ਤਨ ਸ਼ਿੰਗਾਰ ਸ਼ੁਭ ਗੁਣਾਂ ਦੇ ਸਹਿਤ ਹੋਵੇਗਾ। ਤੇ ਮਨ ਤਨ ਤਾਮ ਸਗਾਰਵਾ, ਤਾਂ ਸਹਿਤ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਗੌਰਵਤਾ ਵਡਿਆਈ ਦੇ ਸਹਿਤ ਮਨ ਤੇ ਤਨ ਹੋਵੇਗਾ, ਸਕਾਰਥਾ ਤਾਂ ਹੋਵੇਗਾ।
ਜਾਂ ਦੇਖਾਂ ਹਰ ਨੈਣੀ।
ਜਾਂ ਹਰੀ ਨੂੰ ਨੈਣਾ ਜੋ ਦ੍ਰਿਸ਼ਟਾ ਰੂਪ ਪਰਮੇਸ਼ਰ ਹੈ, ਉਸ ਰੂਪ ਨੂੰ ਵੇਖ ਲਵਾਂਗੇ ਪ੍ਰਤੱਖ ਕਰਕੇ, ਤਾਂ ਹੀ ਸਹਿਤ ਗੌਰਵਤਾ ਦੇ ਹੋਵਾਂਗੇ ਮਨ ਤਨ।
ਮਨ ਤਨ ਤਾਮ ਸਗਾਰਵਾ,
ਇਸੇ ਪ੍ਰਕਾਰ ਮਨ ਤਨ ਦੇ ਅੰਦਰ ਜਿਹੜੇ ਤਾਮਸ ਤਮੋ ਗੁਣੀ ਹੈ, ਗੁਣ ਹੈ, ਇਹਨੂੰ ਗਾਰਵਾ ਗਾਲਣਾ ਕਰੀਏ।
ਜਾਂ ਦੇਖਾਂ ਹਰ ਨੈਣੀ।
ਇਹ ਮਨ ਤਨ ਦਾ ਜਿਹੜੀ ਤਮੋ ਗੁਣ ਕ੍ਰੋਧ ਹੈ, ਤਾਂਹੀਏ ਗਲੂ ਨਾ, ਜੇ ਮਹਾਰਾਜ ਨੂੰ ਨੇਤਰਾਂ ਨਾਲ ਵੇਖ ਲਵਾਂਗੇ ਪ੍ਰਤੱਖ ਕਰਕੇ। ਪਾਠ ਸਗਾਰਵਾ ਹੀ ਕਰਨਾ ਹੈ, ਤਾਮਸ ਗਾਰਵਾ ਨਹੀਂ ਕਰਨਾ, ਕਿਉਂਕਿ ਮੰਮੇ ਨੂੰ ਸਿਹਾਰੀ ਹੈ, ਤਾਮਸ ਜਿੱਥੇ ਹੁੰਦਾ ਸੱਸੇ ਨੂੰ ਸਿਹਾਰੀ ਹੁੰਦੀ ਹੈ, ਤੇ ਇਹ ਹੈਗਾ ਮੰਮੇ ਨੂੰ ਸਿਹਾਰੀ ਹੈ, ਤਾਮ ਸ਼ਬਦ ਵੱਖਰਾ ਹੈ, ਸਗਾਰਵਾ ਵੱਖਰਾ ਹੈ। ਇਹ ਨਿਯਮ ਦੇ ਅਨੁਸਾਰ ਤਾਂ ਤਾਮ ਸਗਾਰਵਾ ਹੀ ਕਰਨਾ ਹੈ।
ਨਾਨਕ ਸੋ ਪ੍ਰਭ ਮੈਂ ਮਿਲੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਪ੍ਰਭੂ ਸਾਡੇ ਤਾਈਂ ਮਿਲ ਪਵੇ।
ਹਉ ਜੀਵਾਂ ਸਦ ਸੁਣੇ।
ਮਹਾਰਾਜ ਸਾਹਿਬ ਦੇ ਸੱਦ ਜਸ ਨੂੰ, ਸੱਦ ਮਹਾਰਾਜ ਦੇ ਹੁਕਮ ਨੂੰ ਸੁਣ ਕਰਕੇ, ਸੱਦ ਜਸ ਨੂੰ ਸੁਣ ਕਰਕੇ ਅਸੀਂ ਜੀਉਂਦੇ ਹੋਈਏ ਸੱਚੇ ਪਾਤਸ਼ਾਹ ਦੇ ਹੁਕਮ ਨੂੰ ਸੁਣ ਕੇ,
ਪੌੜੀ ਜਗਨਨਾਥ ਜਗਦੀਸ਼ਰ,
ਸਦਾ ਹੀ ਮਹਾਰਾਜ ਨੂੰ ਸੁਣ ਕੇ ਜੀਵਨ ਮੁਕਤੀ ਨੂੰ ਪਾਈਏ।
ਪੌੜੀ ਜਗਨਨਾਥ ਜਗਦੀਸ਼ਰ ਕਰਤੇ,
ਹੇ ਜਗਤ ਦਾ ਨਾਥ ਹੈ। ਪਿੱਛੇ ਲੋਕ ਸਾਦਾਂ ਗਾਇਆ ਕਰਦੇ ਸਨ, ਜਿਵੇਂ ਗੁਰੂ ਮਹਾਰਾਜ ਸਾਹਿਬ ਦੇ ਪਾਸ ਆ ਕੇ ਚੱਬੇ ਦੀ ਸੁਲੱਖਣੀ ਨੇ ਜੋ ਦਮਦਮੇ ਸਾਹਿਬ Guru_Gobind_Singh ਸਾਹਿਬ ਆਏ ਹੈ, ਇੱਥੇ ਸੱਦ ਗਾਈ ਸੀ, ਨਾਮ ਸੁਲੱਖਣੀ ਬਸਦੀ ਹੈ ਚੱਬੇ, ਅਫਲ ਜਾਂਦੀ ਨੂੰ ਫਲ ਲੱਗੇ, ਸੱਚੀਏ ਦਾੜੀਏ ਚਿੱਟੀਏ ਪੱਗੇ। ਇਸ ਪ੍ਰਕਾਰ ਦੇ ਵਾਕ ਕਹੇ ਸੀ, ਇਹਨੂੰ ਲੋਕ ਸੱਦ ਕਹਿੰਦੇ ਹਨ। ਇਸ ਪ੍ਰਕਾਰ ਜਸ ਦੇ ਗਾਉਣ ਦਾ ਨਾਮ ਹੈ। ਇਸੇ ਪ੍ਰਕਾਰ ਇਹ
ਹਉ ਜੀਵਾਂ ਸਦ ਸੁਣੇ।
ਮਹਾਰਾਜ ਦੇ ਜਸ ਨੂੰ ਸੁਣ ਸੁਣ ਕੇ ਅਸੀਂ ਜਿਉਂਦੇ ਹੋਈਏ।
ਪੌੜੀ ਜਗਨਨਾਥ ਜਗਦੀਸ਼ਰ ਕਰਤੇ,
ਹੇ ਸਾਰੇ ਜਗਤ ਦੇ ਨਾਥ ਸੁਆਮੀ, ਹੇ ਜਗਤ ਦੇ ਪਿੱਛੇ ਵੀ ਜਗਤ ਦੇ ਨਾਥ ਸੀ, ਹੁਣ ਵੀ ਜਗ ਦੇ ਰਾਜਾ ਰੂਪ ਹੋ, ਸਰਬ ਕੇ ਮਾਲਕ ਹੋ ਅੱਗੇ ਨੂੰ।
ਅਪਰੰਪਰ ਪੁਰਖ ਅਤੂਲ,
ਅਤੇ ਅਪਰੰਪਰ ਪ੍ਰਕਿਰਤੀ ਤੋਂ ਪਰੇ ਹੈ, ਪੂਰਨ ਹੈ, ਤੋਲਣ ਮਾਪਣ ਤੋਂ ਰਹਿਤ ਹੈ ਪਰਮੇਸ਼ਰ।
ਹਰ ਨਾਮ ਧਿਆਵੋ ਮੇਰੇ ਗੁਰ ਸਿੱਖੋ।
ਤੋਲ ਵਿਚਾਰ ਤੋਂ ਰਹਿਤ ਆਪ ਬੁੱਧੀ ਰੂਪੀ ਤਰਾਜੂ ਦੇ ਨਾਲ, ਸ਼ਾਸਤਰ ਪ੍ਰਮਾਣ ਰੂਪੀ ਬੱਟੇ ਨਾਲ ਆਪ ਨੂੰ ਤੋਲਿਆ ਨਹੀਂ ਜਾ ਸਕਦਾ।
ਹਰ ਨਾਮ ਧਿਆਵੋ ਮੇਰੇ ਗੁਰ ਸਿੱਖੋ।
ਹੇ ਮੇਰੇ ਸਤਿਗੁਰੂ ਨਾਨਕ ਦੇਵ ਦੇ ਗੁਰਸਿੱਖੋ, ਪਰਮੇਸ਼ਰ ਦਾ ਨਾਮ ਹੀ ਧਿਆਓ।
ਹਰ ਊਤਮ ਹਰ ਨਾਮ ਅਮੂਲ।
ਇਹ ਭਾਈ ਹਰੇਕ ਸਾਧਨ ਜਿਹੜੇ ਉੱਤਮ ਤੋਂ ਉੱਤਮ ਮੰਨੇ ਆ ਨਾ, ਉਹਨਾਂ ਸਾਰਿਆਂ ਸਾਧਨਾਂ ਚੋਂ ਪਰਮੇਸ਼ਰ ਦਾ ਨਾਮ ਹੀ ਅਮੋਲਕ ਹੈ, ਕਿਤੋਂ ਮੁੱਲ ਨਹੀਂ ਇਹ ਪ੍ਰਾਪਤ ਹੁੰਦਾ।
ਜਿਨ ਧਿਆਇਆ ਹਿਰਦੈ ਦਿਨ ਰਾਤ,
ਜਿਨ੍ਹਾਂ ਨੇ ਹਿਰਦੇ 'ਚ ਰਾਤ ਦਿਨੇ ਮਹਾਰਾਜ ਨੂੰ ਧਿਆਉਣਾ ਕੀਤਾ ਹੈ,
ਤੇ ਮਿਲੇ ਨਹੀਂ ਹਰ ਰੋਲ।
ਉਹ ਹਰੀ ਦੇ ਨਾਲ ਮਿਲ ਗਏ ਤੇ ਰੌਲਾ ਗੌਲਾ ਨਹੀਂ ਕੋਈ ਹੈ, ਕੋਈ ਰੋਲ ਨਹੀਂ। ਜਿਵੇਂ ਜੁਆਰੀਏ ਰੋਲ ਪਾ ਲੈਂਦੇ ਹੈ, ਇਉਂ ਰੌਲਾ ਨਹੀਂ ਰੱਖਿਆ, ਉਹ ਵਾਹਿਗੁਰੂ ਦੇ ਨਾਲ ਮਿਲ ਗਏ ਹੈ। ਤੇ ਨਾ ਹੀ ਉਹ ਜੂਨਾਂ 'ਚ ਪੈ ਕੇ ਰੁਲਦੇ, ਨਾ ਉਹ ਗਰਭ 'ਚ ਪੈ ਕੇ ਰੁਲਦੇ ਹੈ, ਨਾ ਉਹ ਨਰਕ 'ਚ ਪੈ ਕੇ ਰੁਲਦੇ ਹਨ। ਉਹਨਾਂ ਨੂੰ ਰੌਲਾ ਨਹੀਂ ਕੋਈ ਰਹਿੰਦਾ, ਵਾਹਿਗੁਰੂ ਦਾ ਸਰੂਪ ਹੀ ਹੋ ਜਾਂਦੇ ਹਨ।
ਵੱਡ ਭਾਗੀ ਸੰਗਤ ਮਿਲੈ,
ਵੱਡਿਆਂ ਭਾਗਾਂ ਵਾਲੇ ਗੁਰੂ ਸਾਹਿਬ ਦੀ ਸੰਗਤ 'ਚ ਮਿਲਦੇ ਹਨ।
ਗੁਰ ਸਤਿਗੁਰ ਪੂਰਾ ਬੋਲ।
ਇਹ ਪੂਰਨ ਸਤਿਗੁਰਾਂ ਦਾ ਪੂਰਾ ਬਚਨ ਹੈ। ਜੋ ਸੰਗਤ ਨਾਲ ਮਿਲਦੇ ਆ ਉਹਨਾਂ ਨੂੰ ਪੂਰਾ ਬਚਨ ਸਤਿਗੁਰਾਂ ਦਾ ਕਲਿਆਣ ਕਰਨ ਵਾਲਾ ਮਹਾਂਵਾਕ ਪ੍ਰਾਪਤ ਹੋ ਜਾਂਦਾ ਹੈ।
ਸਭ ਧਿਆਵੋ ਨਰ ਨਾਰਾਇਣੂ
ਹੇ ਭਾਈ, ਜਿਹੜਾ ਨਰਾਂ ਨਰਾਂ 'ਚ ਜਿਹਦਾ ਐਨ ਘਰ ਹੈ, ਉਸ ਨੂੰ ਸਾਰੇ ਹੀ ਧਿਆਇਆ ਕਰੋ, ਅਤੇ ਨਹੀਂ ਅਵਿਦਿਆ ਰੂਪੀ ਰਾਤ ਜਿਸ ਵਿੱਚ, ਉਸ ਨੂੰ ਧਿਆਇਆ ਕਰੋ।
ਨਾਰਾਇਣੂ। ਜਿਤ ਚੂਕਾ ਜਮ ਝਗੜ ਝਗੋਲ।
ਅਤੇ ਨਾਰਾਇਣ ਨਰਾਂ ਨਰਾਂ ਦੇ ਵਿੱਚ ਜਿਸ ਦਾ ਐਨ ਘਰ ਹੈ, ਨਿਯੰਤਾ ਜੋ ਹਰੀ ਹੈ ਸਾਰਿਆਂ ਦਾ ਐਨ ਅਧਿਸ਼ਟਾਨ ਘਰ ਰੂਪ। ਤੇ ਨਰ ਨਾਰਾਇਣ ਨਰ ਜੋ ਸਾਰੇ ਨਰ ਨਰਾਇਣ ਆਦਿਕ ਰੂਪਾਂ ਨੂੰ ਧਾਰਨ ਵਾਲਾ ਹੈ, ਨਰ ਨਾਰਾਇਣ ਸਾਰਿਆਂ ਨਰਾਂ ਨਰਾਂ ਦੇ ਅੰਦਰ ਐਣ ਜਿਸ ਦਾ ਘਰ, ਤੇ ਨਾ ਅਰ ਆਇਣੋ ਅਰ ਕਾਮ ਕ੍ਰੋਧ ਆਦਿਕਾਂ ਦਾ ਘਰ ਨਹੀਂ ਜਿਸ ਵਿੱਚ, ਐਸਾ ਜੋ ਸੁੱਧ ਹੈ। ਨਾਰ ਪਾਣੀ ਆਦਿਕਾਂ 'ਚ ਜੋ ਪੰਜਾਂ ਤੱਤਾਂ 'ਚ ਘਰ ਬਣਾਉਣ ਵਾਲਾ ਹੈ।
ਜਿਤ ਚੂਕਾ ਜਮ ਝਗੜ ਝਗੋਲ।
ਜਿਸ ਮਹਾਰਾਜ ਦਾ ਭਜਨ ਕਰਨੇ ਕਰਕੇ ਜਮਾਂ ਦਾ ਸਾਧ ਸੰਗਤ ਜੀ ਜਮ ਵੀ ਚੱਕੇ ਜਾਂਦੇ ਹੈ, ਤੇ ਝਗੋਲ ਝਗੜਾ ਵੀ ਜਮਾਂ ਦਾ ਜਿਹੜਾ ਹਿਸਾਬ ਕਿਤਾਬ, ਚਿੱਤਰਗੁਪਤ ਸਭ ਲਿਖਤੇ ਲੇਖਾ, ਇਹ ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਇਹ ਜਮਾਂ ਦਾ ਝਗੜਾ ਵੀ ਜਿਸ ਕਰਕੇ ਚੱਕਿਆ ਜਾਂਦਾ ਹੈ। ਝਗੋਲ ਜਿਹੜਾ ਝਗੜਾਲੂ ਜਮ ਹੈ ਉਹ ਵੀ ਚੱਕਿਆ ਜਾਂਦਾ ਹੈ। ਤੇ ਜਮਾਂ ਦਾ ਝਗੜਾ ਜਿਹੜਾ ਹੈ, ਧਰਮਰਾਜ ਦਰ ਕਾਗਦ ਫਾਰੇ ਜਾਂ ਨਾਨਕ ਲੇਖਾ ਸਮਝਾ, ਉਹ ਝਗੜਾ ਕਰਨ ਵਾਲਾ ਜਮ ਵੀ ਚੱਕਿਆ ਜਾਂਦਾ ਹੈ। ਜੰਮਣ ਮਰਨ ਦਾ ਝਗੜਾ ਵੀ ਚੱਕਿਆ ਜਾਂਦਾ ਹੈ। ਫਿਰ ਜੰਮੀ ਦਾ ਤੇ ਮਰੀ ਦਾ ਨਹੀਂ ਹੈ। ਤੇ ਜਿਵੇਂ ਨਰਕ 'ਚ ਪਾ ਕੇ ਝਗੋਲ ਡੁਬੋਇਆ ਜਾਂਦਾ ਨਾ, ਆਦਮੀ ਨੂੰ ਗੋਤੇ ਲਵਾਏ ਜਾਂਦੇ ਹੈ, ਇਹ ਬੈਤਰਣੀ ਨਦੀ ਆਦਿਕਾਂ 'ਚ ਇਹ ਝਗੋਲਣਾ ਡੁੱਬਣਾ ਵੀ ਚੱਕਿਆ ਜਾਂਦਾ, ਜੂਨਾਂ 'ਚ ਪੈਣਾ।
ਸ਼ਲੋਕ ਮਹੱਲਾ ਚੌਥਾ। ਹਰ ਜਨ ਹਰ ਹਰ ਚਾਹੁੰਦਿਆ,
ਜੋ ਹਰੀ ਅਕਾਲ ਪੁਰਖ ਦੇ ਭਗਤ ਜਨ ਹਨ, ਉਹ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਚਾਹੁੰਦੇ ਆ, ਉਚਾਰਦੇ ਰਹਿੰਦੇ ਹਨ।
ਸਰ ਸੰਧਿਆ ਗਾਵਾਰ।
ਜੇ ਕੋਈ ਉਸ ਦੇ ਉੱਤੇ, ਸੰਤ ਦੇ ਉੱਤੇ ਕਿਸੇ ਮੂਰਖ ਨੇ ਸਰ ਤੀਰ ਸੰਨਿਆ ਵੀ ਇਹਨੂੰ ਮਾਰ ਦੇਣਾ ਮੈਂ ਇਸ ਭਗਤ ਨੂੰ,
ਨਾਨਕ ਹਰ ਜਨ ਹਰ ਲਿਵ ਉਬਰੇ,
ਜਿਹੜੇ ਮਹਾਰਾਜ ਦੇ ਪਿਆਰੇ ਤਾਂ ਮਹਾਰਾਜ ਦੇ ਭਜਨ ਦੇ ਆਸਰੇ, ਲਿਵ ਦੇ ਆਸਰੇ ਉਧਰ ਜਾਂਦੇ ਹਨ।
ਜਿਨ ਸੰਧਿਆ ਤਿਸ ਫਿਰ ਮਾਰ।
ਜਿਹੜੇ ਸੰਦੇ ਉਹਨਾਂ ਦੇ ਉਲਟ ਕੇ, ਜੇ ਕੋ ਸਰਸੰਦੇ ਜਨ ਉੱਪਰ ਫਿਰ ਉਲਟੋ ਤੁਸੇ ਲਗਾਵੇਗੋ, ਉਹ ਉਹਨਾਂ ਦੇ ਉਲਟ ਕੇ ਲੱਗਦਾ, ਉਹੀ ਮਾਰੇ ਜਾਂਦੇ ਇਸੇ ਪ੍ਰਕਾਰ।
ਹਰ ਜਨ ਹਰ ਹਰ ਚਾਹੁੰਦਿਆ,
ਮਹਾਰਾਜ ਦੇ ਪਿਆਰੇ ਤੋਂ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਚਾਹੁੰਦਿਆਂ ਉਚਾਰਦੇ ਰਹਿੰਦੇ ਹਨ।
ਸਰ ਸੰਧਿਆ ਗਾਵਾਰ।
ਜੇ ਕਿਸੇ ਮੂਰਖ ਨੇ ਈਰਖਾ ਦੇ ਨਾਲ ਤੀਰ ਸੰਨਿਆ, ਗੋਲੀ ਆਦਿਕਾਂ ਦਾ ਨਿਸ਼ਾਨਾ ਉਹਨੂੰ ਬੰਦਗੀ ਕਰਦੇ ਨੂੰ ਬਣਾਉਣਾ ਚਾਹਿਆ ਹੈ,
ਨਾਨਕ ਹਰ ਜਨ ਹਰ ਲਿਵ ਉਬਰੇ,
ਹਰੀ ਦੇ ਜਨ ਤਾਂ ਮਹਾਰਾਜ ਦੀ ਲਿਵ ਕਰਕੇ ਬਚ ਗਏ ਹਨ।
ਜਿਨ ਸੰਧਿਆ ਤਿਸ ਫਿਰ ਮਾਰ।
ਜਿਨ੍ਹਾਂ ਨੇ ਈਰਖਾ ਦਾ ਤੀਰ ਸੰਨਿਆ ਉਹਨਾਂ ਨੂੰ ਫਿਰ ਮਾਰ ਪੈਂਦੀ, ਮਾਰੇ ਜਾਂਦੇ ਹਨ। ਹੋਈ ਅੰਤ ਉਹਨਾਂ ਦਾ ਹੀ ਹੁੰਦਾ ਹੈ। ਅੰਤ ਨੂੰ ਕਈਆਂ ਦੇ ਬੰਦੂਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੀਬੀ ਬੀਰੋ ਦਾ ਝਵਾਲ ਵਿੱਚ ਆਨੰਦ ਕਾਰਜ ਕਰ ਰਹੇ ਸਨ। 26 ਤਰੀਕ ਨੂੰ ਜੇਠ ਨੂੰ ਮਹਾਰਾਜ ਜੰਗ ਜਿੱਤ ਕੇ ਆ ਕੇ, ਜਿਸ ਵਕਤ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਜੰਗ ਜਿੱਤ ਕੇ ਸਾਰਾ ਜਿੰਨਾ ਸਾਜੋ ਸਮਾਨ ਸੀ ਉਹ ਸਾਧ ਸੰਗਤ ਜੀ ਸਾਰਾ ਹੀ ਜੰਗ ਦੇ ਵਿੱਚ ਮਠਿਆਈ ਮਹਾਰਾਜ ਨੂੰ ਬਚਨ ਕਰਤਾ ਸੀ। ਮਾਤਾ ਦਮੋਦਰੀ ਜੀ ਨੂੰ ਕਿਹਾ ਸੀ, ਸਿੱਖ ਲੰਗਰ ਜਿਹੜਾ ਹੈ ਇਸ ਵਕਤ ਪੱਕਣ 'ਚ ਦੇਰ ਲੱਗੂਗੀ, ਸੰਗਤ ਦੂਰੋਂ ਆਈ ਹੈ, ਮਠਿਆਈ ਭੇਜ ਦਿਓ। ਮਾਤਾ ਜੀ ਨੇ ਕਿਹਾ ਤਾਂ ਸਗਨਾਂ ਦੀ ਮਠਿਆਈ ਹੈ ਮਹਾਰਾਜ, ਪਹਿਲਾਂ ਜਾਨੀਆਂ ਨੂੰ ਖਵਾਉਣੀ ਹੈ ਤੇ ਫਿਰ ਸਿੱਖਾਂ ਦੇ ਮੂੰਹ 'ਚ ਪਾਇਓ। ਮਹਾਰਾਜ ਸਾਹਿਬ ਕਹਿੰਦੇ ਚੰਗਾ ਜੀ, ਇਹ ਮੇਰੇ ਸਿੱਖਾਂ ਦੇ ਮੂੰਹ 'ਚ ਨਹੀਂ ਪੈਣੀ, ਤੁਰਕ ਇਹਨੂੰ ਖਾਣਗੇ। ਇਹ ਬਚਨ ਸੱਚੇ ਪਾਤਸ਼ਾਹ ਨੇ ਕਰਤੇ। ਉਸੇ ਪ੍ਰਕਾਰ ਹੋਇਆ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਆ ਕੇ ਰਾਤ ਨੂੰ ਤੁਰਕਾਂ ਨੇ ਘੇਰਾ ਪਾਇਆ, ਉਸ ਵਕਤ ਸਾਰੇ ਪਰਿਵਾਰ ਦੇ ਤਾਈਂ ਮਹਾਰਾਜ ਨੇ ਰਾਮਸਰ ਦੇ ਪਾਸ ਸਾਰੇ ਪਰਿਵਾਰ ਨੂੰ ਇਕੱਠਾ ਕਰਕੇ ਬੁਲਾ ਕੇ ਸਿੱਖਾਂ ਨੂੰ ਨਾਲ ਦੇ ਕੇ ਝਵਾਲ ਵੱਲ ਨੂੰ ਤੋਰ ਦਿੱਤਾ ਕਿ ਕੱਲ੍ਹ ਨੂੰ ਆਨੰਦ ਕਾਰਜ ਕਰਨਾ ਤੇ ਜੰਗ ਜਿੱਤ ਕੇ ਫੇਰ ਆ ਕੇ ਆਨੰਦ ਕਾਰਜ ਕਰਾਂਗੇ। ਇਸ ਪ੍ਰਕਾਰ ਸਾਧ ਸੰਗਤ ਜਦੋਂ ਭੇਜਤਾ, ਉਸ ਵੇਲੇ ਫਿਰ ਮਕਾਨ ਮਠਿਆਈ ਬਣੀ ਉਵੇਂ ਮਾਤਾ ਦਮੋਦਰੀ ਦੀ ਪਈ ਰਹੇਗੀ। ਤੁਰਕਾਂ ਨੇ ਆ ਕੇ ਜਦੋਂ ਸੁੰਨੇ ਘਰ ਵੇਖੇ ਵੀ ਗੁਰੂ ਸਾਹਿਬ ਤਾਂ ਭੱਜ ਗਏ ਐ, ਇਉਂ ਸਮਝ ਕੇ ਅੰਦਰ ਆ ਵੜੇ, ਮਠਿਆਈ ਖਾਧੀ ਰੱਜ ਰੱਜ ਕੇ। ਮਹਾਰਾਜ ਪਹਿਲਾਂ ਰਜਾ ਲਏ ਤੇ ਫਿਰ ਸਵੇਰੇ ਦਿਨ ਚੜ੍ਹਦੇ ਨੂੰ ਨਗਾਰਾ ਵਜਾ ਕੇ 1:30 ਪੈ ਰਾਤ ਰਹਿੰਦੀ ਅੰਮ੍ਰਿਤਸਰ ਸਾਹਿਬ 'ਚ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਨਗਾਰਾ ਵਜਾਇਆ, ਜਿੱਥੇ ਸਾਧ ਸੰਗਤ ਜੀ ਖਾਲਸਾ ਕਾਲਜ ਹੈ, ਉੱਥੇ 7000 ਦਾ ਮੈਦਾਨ ਬਣਾ ਕੇ ਮੁਗਲ ਸਿੱਖਾਂ ਸਮੇਤ ਸਾਰੇ ਜੰਗ ਮੈਦਾਨ ਤੇ ਲਟਾ ਦਿੱਤੇ। ਕਿਉਂ ਮਹਾਰਾਜ ਸਾਹਿਬ ਜੀ ਨੇ ਪਹਿਲਾ ਜੰਗ ਅੰਮ੍ਰਿਤਸਰ ਸਾਹਿਬ ਦਾ ਜਿੱਤਿਆ ਸੀ। ਇਸ ਪ੍ਰਕਾਰ ਉਸ ਵੇਲੇ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਝਬਾਲ 'ਚ ਜਾ ਕੇ ਬੀਬੀ ਵੀਰੋ ਦੀਆਂ ਲਾਵਾਂ ਦੇ ਰਹੇ ਸੀ ਅਤੇ ਉੱਥੇ ਨਾਲ ਇੱਕ ਕਿਲ੍ਹਾ ਹੈ ਛੋਟਾ ਜਿਹਾ, ਉਹਦੇ 'ਚ ਇੱਕ ਮੁਸਲਮਾਨ ਤੁਰਕ ਉੱਥੋਂ ਦਾ ਪਹਿਰੇਦਾਰ ਸੀ। ਜਿਸ ਵਕਤ ਆਨੰਦ ਕਾਰਜ ਹੋਣ ਲੱਗਾ, ਚਾਨਣ ਹੋਇਆ ਵੇਖਿਆ, ਚਾਨਣ ਨੂੰ ਵੇਖ ਕੇ ਉਹਨੂੰ ਗੁਪਤ ਤੌਰ ਤੇ ਮਹਾਰਾਜ ਨੂੰ ਵੀ ਇਹ ਜੰਗ ਜਿੱਤ ਕੇ ਆਏ ਹੈ, ਮੁਗਲ ਸਿੱਖਾਂ ਨੂੰ ਮਾਰਿਆ ਆਏ ਹੈ, ਅਸੀਂ ਤੁਰਕ ਸੀ ਮਾਰੇ ਗਏ, ਤੇ ਸੱਚੇ ਪਾਤਸ਼ਾਹ ਤੇ ਗੋਲੀ ਸਿੰਨਣ ਲੱਗਾ। ਜਦੋਂ ਗੋਲੀ ਸਾਧ ਸੰਗਤ ਜੀ ਦਾਗੀ, ਉਹ ਖੜਕਾ ਹੋਇਆ ਗੋਲੀ ਦੇ ਚੱਲਣ ਤੋਂ, ਉਸ ਵਕਤ ਉਹ ਨਾਲੀ ਫਟ ਗਈ, ਉਸੇ ਦਾ ਮੂੰਹ ਪਾਟ ਗਿਆ, ਮਰ ਗਿਆ। ਇਸ ਪ੍ਰਕਾਰ ਜਿਹੜਾ ਤੀਰ ਸਿੰਨਣ ਵਾਲਾ ਨਾ, ਉਹੋ ਹੀ ਮਾਰਿਆ ਜਾਂਦਾ ਹੈ ਅੰਤ ਨੂੰ। ਗੁਰੂ ਸਾਹਿਬ ਦਾ ਕੀ ਵਿਗੜਨਾ, ਸਿੱਖ ਉਸ ਵੇਲੇ ਇੱਧਰ ਉੱਧਰ ਹੋਣ ਲੱਗੇ, ਮਹਾਰਾਜ ਕਹਿੰਦੇ ਸੰਸਾ ਨਾ ਕਰੋ, ਇੱਕੋ ਹੀ ਤੁਰਕ ਸੀ, ਉਹ ਸਾਡੇ ਤੇ ਇਸ ਵੇਲੇ ਜ਼ਾਲਮਾਨਾ ਵਾਰ ਕਰਕੇ ਚੋਰੀ ਕਰਨ ਲੱਗਾ ਸੀ, ਉਹੋ ਹੀ ਮਰ ਗਿਆ ਬੰਦੂਕ ਦਾ ਮੂੰਹ ਫਟਣੇ ਕਰਕੇ। ਇਸ ਪ੍ਰਕਾਰ ਜਿਹੜੇ ਸਿੰਨਣ ਵਾਲੇ ਉਹਨਾਂ ਨੂੰ ਮਹਾਰਾਜ ਮਾਰ ਦਿੰਦੇ ਹਨ।
ਮਹੱਲਾ ਚੌਥਾ। ਅੱਖੀ ਪ੍ਰੇਮ ਕਸਾਈਆ,
ਅੱਖਾਂ ਭਾਈ ਵਾਹਿਗੁਰੂ ਦੇ ਪ੍ਰੇਮ ਦੀ ਕਸ ਖਿੱਚ ਵਿੱਚ ਆਈਆਂ ਹੋਈਆਂ ਹਨ।
ਹਰ ਹਰ ਨਾਮ ਪਿਖੰਨ।
ਇਹ ਤਾਂ ਹਰ ਹਰ ਪਰਮੇਸ਼ਰ ਦਾ ਨਾਮ ਜਪਦੀਆਂ ਤੇ ਹਰ ਹਰ ਦੇ ਨਾਮ ਜਪਣ ਵਾਲਿਆਂ ਨੂੰ ਵੇਖਣਾ ਚਾਹੁੰਦੀਆਂ। ਹਰ ਹਰ ਜੋ ਜਿਸ ਦਾ ਨਾਮ ਹੈ ਉਸ ਪਰਮੇਸ਼ਰ ਨੂੰ ਅੱਖਾਂ ਵੇਖਣਾ ਚਾਹੁੰਦੀਆਂ ਹਨਗੀਆਂ। ਮਨ ਬੁੱਧ ਰੂਪੀ ਅੱਖਾਂ ਪ੍ਰੇਮ ਦੀ ਕਸ ਖਿੱਚ ਵਿੱਚ ਆ ਗਈਆਂ ਹਨ।
ਹਰ ਹਰ ਨਾਮ ਪਿਖੰਨ,
ਹਰੀ ਜਿਸਦਾ ਹਰੇਕ ਸ੍ਰਿਸ਼ਟੀ ਨਾਮ ਜਪਦੀ ਹੈ, ਉਸ ਨਾਮੀ ਨੂੰ ਵੇਖਣਾ ਚਾਹੁੰਦੀਆਂ ਹਨ, ਪ੍ਰਸਿੱਧ ਨੂੰ।
ਜੇਕਰ ਦੂਜਾ ਦੇਖਦੇ,
ਮਹਾਰਾਜ ਕਹਿੰਦੇ ਭਗਤਾਂ ਦਾ ਪਿਆਰ ਹੀ ਇਹੋ ਜਿਹਾ ਹੈ, ਜੇ ਵਾਹਿਗੁਰੂ ਨੂੰ ਛੱਡ ਕੇ ਦੂਜਿਆਂ ਹੋਰਾਂ ਨੂੰ ਮਿੱਤਰ ਸੱਤਰ ਬਣਾ ਕੇ ਵੇਖਦੇ ਆ।
ਜਨ ਨਾਨਕ ਕੱਢ ਦੇ ਚੰਨ।
ਆਈਆਂ ਜਿਹੀਆਂ ਅੱਖਾਂ ਭਾਈ ਕੱਢ ਦੇਣੀਆਂ ਚਾਹੀਦੀਆਂ ਵਿੱਚੋਂ, ਅੱਖਾਂ 'ਚ ਹੀ ਰੱਖ ਕੇ ਕੀ ਕਰਨੀ ਹੈ? ਜੇ ਇੱਕ ਨਿਗਾਹ ਨਹੀਂ ਹੋਈ ਸਾਰਿਆਂ 'ਚ ਵਾਹਿਗੁਰੂ ਦੀ ਜੋਤ ਨੂੰ ਨਹੀਂ ਵੇਖਿਆ ਜਾਂਦਾ। ਆਈਆਂ ਜਿਹੀਆਂ ਅੱਖਾਂ ਰੱਖਣ ਦੇ ਯੋਗ ਨਹੀਂ। ਇਸੇ ਪ੍ਰਕਾਰ ਗੁਰਮੁਖਾਂ ਨੇ ਪਰਮੇਸ਼ਰ ਦੇ ਨਾਮ ਵੱਲੋਂ ਜੇ ਦੂਜਾ ਵੇਖਣਾ ਉਧਰੋਂ ਕੱਢ ਕੇ ਮਹਾਰਾਜ ਦੇ ਸਰੂਪ 'ਚ ਤੇ ਬੰਦਗੀ ਵਾਲੇ ਦਰਸ਼ਨ ਵੇਖਣ 'ਚ ਹੀ ਲਾਈਆਂ ਹੋਈਆਂ ਹਨਗੀਆਂ।
ਪੌੜੀ। ਜਲ ਥਲ ਮਹੀਅਲ ਪੂਰਨੋ,
ਫਿਰ ਭਾਈ ਖੁਸ਼ਕੀ 'ਚ ਵੀ, ਤਰੀ 'ਚ ਵੀ, ਪ੍ਰਿਥਵੀ ਆਕਾਸ਼ 'ਚ ਵੀ ਸਾਰੇ ਪਰਮੇਸ਼ਰ ਪੂਰਨ ਵਿਆਪਕ ਹੈ।
ਅਪਰੰਪਰ ਸੋਈ।
ਉਹ ਪ੍ਰਕਿਰਤੀ ਤੋਂ ਪਰੇ ਹੈ ਸੋ ਪਰਮੇਸ਼ਰ ਆਪ।
ਜੀਅ ਜੰਤ ਪ੍ਰਤਪਾਲਦਾ,
ਸਾਰੇ ਜੀ ਜੰਤ ਛੋਟੇ ਵੱਡੇ ਜਿੰਨੇ ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ।
ਜੋ ਕਰੇ ਸੋ ਹੋਈ।
ਜੋ ਪਰਮੇਸ਼ਰ ਪਿੱਛੇ ਕਰਦਾ ਸੀ, ਹੁੰਦਾ ਸੀ, ਹੁਣ ਹੁੰਦਾ, ਅੱਗੇ ਨੂੰ ਹੋਵੇਗਾ।
ਮਾਤ ਪਿਤਾ ਸੁਤ ਭਰਾਤ ਮੀਤ,
ਸਾਰਿਆਂ ਦਾ ਮਾਂ ਵੀ, ਪਿਓ ਵੀ, ਪੁੱਤਰ ਵੀ, ਭਰਾ ਵੀ, ਮਿੱਤਰ ਸਭ ਸਾਕ ਨਾਤੇ ਉਸੇ ਨੇ ਬਣਾਏ ਹਨ।
ਤਿਸ ਬਿਨ ਨਹੀਂ ਕੋਈ।
ਉਸ ਵਾਹਿਗੁਰੂ ਤੋਂ ਬਿਨਾਂ ਕੋਈ ਕਿਸੇ ਦਾ ਨਹੀਂ ਹੈ। ਮਾਤਾ ਪਿਤਾ ਆਦਿਕ ਜਿੰਨੇ ਸੰਬੰਧੀ ਉਸੇ ਨੇ ਬਣਾਏ ਹੈ, ਪੁੱਤਰ ਭਰਾ ਆਦਿਕ, ਸਾਡਾ ਤਾਂ ਉਹ ਪਰਮੇਸ਼ਵਰ ਹੀ ਹੈ। ਮਾਤਾ ਸਾਡੀ ਇਸੇ ਪ੍ਰਕਾਰ ਮਾਤਾ ਦਇਆ ਕੌਰ ਜੀ ਅਤੇ ਪਿਤਾ ਬਾਬਾ ਹਰਦਾਸ ਜੀ, ਪੁੱਤਰ ਗੁਰੂ ਅਰਜਨ ਸਾਹਿਬ ਜੀ, ਭਰਾ ਮਹਾਰਾਜ ਸਾਹਿਬ ਦੇ ਭਾਈ ਸਹਾਰੀ ਜੀ ਆਦਿਕ, ਅਸੀਂ ਵਾਹਿਗੁਰੂ ਨੂੰ ਸਭ ਕੁਝ ਸਮਝਿਆ ਹੈ। ਮਿੱਤਰ ਭਾਈ ਗੁਰਦਾਸ ਆਦਿਕ, ਉਹਨਾਂ ਤੋਂ ਬਿਨਾਂ ਭਾਈ ਬੁੱਢਾ ਸਾਹਿਬ ਆਦਿਕ, ਉਸ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ। ਮਾਤਾ ਖਿਮਾ, ਪਿਤਾ ਸੰਤੋਖ, ਇਸੇ ਪ੍ਰਕਾਰ ਪੁੱਤਰ ਗਿਆਨ, ਭਰਾਤਾ ਸਰਵਣ ਮੰਨਨ ਧਿਆਸਨ ਆਦਿਕ, ਤੇ ਮਿੱਤਰ ਵਰਾਗ ਵੇਖੜ ਸੰਮਤੀ ਜਾਂ ਜਿਹੜੇ ਸਰ ਸੰਤੋਖ ਦਇਆ ਧਰਮ ਵਿਚਾਰ ਆਦਿਕ, ਇਹ ਸਾਰੇ ਸਾਧਨ ਭਾਵੇਂ ਚੰਗੇ ਹੈ, ਸਾਨੂੰ ਤਾਂ ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਹੈ।
ਘਟ ਘਟ ਅੰਤਰ ਰਵ ਰਹਿਆ,
ਸਾਰਿਆਂ ਘਟਾਂ ਦੇ ਅੰਦਰ ਇੱਕ ਰਸ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਜਪਿਓ ਜਨ ਕੋਈ।
ਹੇ ਜਨੋ, ਕੋਈ ਕੋਈ ਪ੍ਰੇਮ ਦੇ ਨਾਲ ਕੋਈ ਜਪ ਲੋ ਭਾਵੇਂ,
ਸਗਲ ਜਪੋ ਗੋਪਾਲ ਗੁਣ,
ਸਾਰੇ ਗੋਪਾਲ ਪਰਮੇਸ਼ਰ ਦੇ ਗੁਣਾਂ ਦਾ ਜਾਪ ਕਰੋ।
ਪ੍ਰਗਟ ਸਭ ਲੋਈ।
ਸਾਰਿਆਂ ਲੋਕਾਂ ਚੋਂ ਪ੍ਰਗਟ ਹੈ, ਫਿਰ ਸਾਰਿਆਂ ਦਾ ਲੋਈ ਜਿਹੜਾ ਪ੍ਰਕਾਸ਼ਕ ਹੈ ਤੁਹਾਡੇ ਤਾਈਂ ਪ੍ਰਗਟ ਹੋਇਆ ਹੋਵੇਗਾ, ਉਸ ਦੀ ਪ੍ਰਗਟਤਾ ਨੂੰ ਪਾ ਕੇ ਨਿਹਾਲ ਹੋ ਜਾਓਗੇ।
ਘਟ ਘਟ ਅੰਤਰ ਰਵ ਰਹਿਆ, ਜਪਿਓ ਜਨ ਕੋਈ। ਸਗਲ ਜਪੋ ਗੋਪਾਲ ਗੁਣ, ਪ੍ਰਗਟ ਸਭ ਲੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।